ਚੇਅਰਮੈਨ ਆ, ਉਹ ਹਰ ਫੈਸਲੇ ਦੇ ਵਿੱਚ ਇਹ ਲਿਖਦੇ ਆ, ਜਿੱਥੇ ਇਹ ਦਿੰਦੇ ਆ ਵੀ ਸੀਚੇਵਾਲ ਮਾਡਲ ਜਿਹੜਾ ਹੈ ਇਹਨਾਂ ਨੂੰ ਅਪਣਾਓ। ਇਸ ਵੇਲੇ ਜਿਹੜੇ ਹੈਗੇ ਐਨਜੀਟੀ ਦੇ ਜਿਹੜੇ ਜੱਜ ਸਾਹਿਬਾਨ ਆ, ਉਹ ਬਾਈ ਤਰੀਕ ਨੂੰ ਆਏ, ਉਹਨਾਂ ਨੇ ਵੀ ਆਪਣੇ ਫੈਸਲੇ ਵਿੱਚ ਲਿਖਿਆ ਵੀ ਸੀਚੇਵਾਲ ਮਾਡਲ ਜਿਹੜਾ ਹੈਗਾ ਇਹਨੂੰ ਅਪਣਾਓ। ਹੁਣ ਜਿਹੜਾ ਹੈ ਫਿਰ ਉਮਾ ਭਾਰਤੀ ਇੱਥੇ ਆਈ, ਗੰਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਸਾਰੇ ਪਿੰਡਾਂ ਦੇ ਪੰਚ ਸਰਪੰਚ ਤੇ ਉਹਨਾਂ ਦੇ ਨਾਲ ਟੈਕਨੀਕਲੀ ਮਾਹਰ, ਉਹ ਸਾਰੇ ਇੱਥੇ ਆਣ ਕੇ ਦੇਖ ਕੇ ਗਏ। ਬਿਹਾਰ ਦੇ ਮੁੱਖ ਮੰਤਰੀ ਆ ਇਹ, ਹਰਿਆਣਾ ਦੇ ਮੁੱਖ ਮੰਤਰੀ ਆ ਇਹ, ਜਿਹੜਾ ਜਿਹੜਾ ਮੱਧ ਪ੍ਰਦੇਸ਼ ਉਹਨਾਂ ਨੇ ਇਹ ਸੀਚੇਵਾਲ ਮਾਡਲ ਨੂੰ ਜਿਹੜਾ ਹੈਗਾ ਕਿਹਾ ਕਿ ਅਸੀਂ ਲਾਗੂ ਕਰਾਂਗੇ। ਹੁਣ ਕੀ ਇਹਨਾਂ ਨੂੰ ਸੀਚੇਵਾਲ ਦੇ ਨਾਂ ਤੋਂ ਅਲਰਜੀ ਹੈ, ਇਹ ਤਾਂ ਦੱਸ ਸਕਦੇ ਆ। ਤਿੰਨ ਡਿਗਰੀਆਂ ਸਾਡੇ ਕੋਲ ਯੂਨੀਵਰਸਿਟੀ ਵੱਲੋਂ ਦਿੱਤੀਆਂ ਹੈਗੀਆਂ, ਜੇ ਉਹਨਾਂ ਨੇ ਕਿਸੇ ਨੂੰ ਸ਼ੱਕ ਹੋਵੇ ਤਾਂ ਦਿਖਾ ਦਾਂਗੇ, ਕੋਈ ਨਹੀਂ।
ਬਾਬਾ ਜੀ, ਕੱਲ Lakha Sidhana ਬੁੱਢੇ ਦਰਿਆ ਤੇ ਪਹੁੰਚਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਹ, ਸੰਤ Seechewal ਕੂੜ ਪ੍ਰਚਾਰ ਕਰ ਰਹੇ ਨੇ, ਸਫਾਈ ਤੇ ਬੁੱਢੇ ਦਰਿਆ ਦੀ ਹੋਈ ਨਹੀਂ।
ਤੇ ਹੁਣ ਕਿ ਜਿੱਥੇ ਅਸੀਂ ਕੱਲ ਵੀਡੀਓ ਪਾਈ ਆ, ਉੱਥੇ ਹੁਣ ਵੀ ਤੁਸੀਂ ਚਲੇ ਜਾਓ, ਜਿੱਥੇ ਉਹ ਖੜੇ ਹੁਣ ਅਸੀਂ ਉਹਦੇ ਤੇ ਗਰੰਟੀ ਦਿੱਤੀ ਨਹੀਂ। ਅਸੀਂ ਤਾਂ ਇਹ ਕਿਹਾ ਵਾ ਵੀ ਪਾਣੀ ਦੁਬਾਰਾ ਚਾਲੂ ਹੋ ਗਿਆ, ਜਿਹੜਾ ਅੱਪਰੋਂ ਤੋਂ ਆਉਂਦਾ ਵਾ ਜਲੰਧਰ ਲੁਧਿਆਣੇ ਦੇ ਚੜ੍ਹਦੇ ਪਾਸੇ ਜਿਹੜੀਆਂ ਡੈਰੀਆਂ ਦਾ ਗੋਹਾ ਬੰਦ ਕਰਾਇਆ, ਸੱਤਰ ਐਮ ਐਲ ਡੀ ਪਾਣੀ ਜਿਹੜਾ ਨੱਬੇ ਐਮ ਐਲ ਡੀ ਉਹ ਬੰਦ ਕਰਾਇਆ, ਦੂਸਰੀਆਂ ਡੈਰੀਆਂ ਦੇ ਉੱਤੇ ਕੰਮ ਕਰ ਰਹੇ, ਉਹਦੀ ਸਫਾਈ ਕਰ ਰਹੇ। ਅਸੀਂ ਤਾਂ ਉੱਥੇ ਕਰ ਰਹੇ ਹਾਂ, ਘਾਟ ਬਣਾਏ ਅਸੀਂ ਤਾਂ ਜਿੱਥੇ ਉਹ ਕਹੇ ਅਸੀਂ ਤਾਂ ਕਹਿ ਹੀ ਨਹੀਂ ਰਹੇ, ਦਾਅਵਾ ਹੀ ਨਹੀਂ ਕਰ ਰਹੇ। ਜਿੱਦਣ ਅਸੀਂ ਦਾਅਵਾ ਕਰਾਂਗੇ ਫਿਰ ਇਹ ਕਹਿ ਸਕਦੇ। ਹਾਂ, ਜਿੱਡੀ ਵਈ ਤੇ ਅਸੀਂ ਦਾਅਵਾ ਕਰਦੇ, ਆ ਜਾਣ ਇੱਥੇ ਜਦੋਂ ਮਰਜ਼ੀ ਦੇਖ ਲੈਣ ਪਾਣੀ ਸਾਫ਼ ਹੈ ਕਿ ਨਹੀਂ। ਹਾਂ, ਉਹਦਾ ਜਿੱਦਣ ਅਸੀਂ ਉਦੋਂ ਕਹਿ ਦਾਂਗੇ ਵੀ ਹੁਣ ਸਾਫ਼ ਆ, ਉਦੋਂ ਮਗਰੋਂ ਜਾ ਕੇ ਕੋਈ ਚੈੱਕ ਕਰ ਲਓ। ਅਸੀਂ ਤਾਂ ਅਜੇ ਕਹਿ ਹੀ ਨਹੀਂ ਰਹੇ, ਅਸੀਂ ਤਾਂ ਸਾਫ਼ ਸ਼ੁਰੂ ਕੀਤਾ, ਸ਼ੁਰੂਆਤ ਕੀਤੀ ਹੈ। ਗੋਹਾ ਉਹਦੇ ਵਿੱਚ ਪੈਣਾ ਬੰਦ ਹੋਇਆ, ਉਹਨਾਂ ਨੂੰ ਦੋ ਮਹੀਨੇ ਉਹਨਾਂ ਦਾ ਗੋਹਾ ਅਸੀਂ ਚੱਕਦੇ ਰਹੇ ਹਾਂ ਵੀ ਤੁਸੀਂ ਵਿੱਚ ਨਾ ਪਾਓ, ਅਸੀਂ ਇਹਦਾ ਚੱਕਦੇ ਹਾਂ। ਪਿੰਡਾਂ ਦੇ ਵਿੱਚ ਅੱਠਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹਨਾਂ ਦੇ ਸੀਚੇਵਾਲ ਮਾਡਲ ਉੱਥੇ ਲਾਇਆ। ਉਹ ਪਾਣੀ ਜਿਹੜਾ ਪਿੱਛੋਂ ਅੱਗੇ ਛੱਡਦੇ ਵੀ ਸੀ ਤੇ ਗੋਹਾ ਪੰਜ ਪੰਜ ਫੁੱਟ ਵਿੱਚ ਸੀ, ਉਹ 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 ਸਾਫ਼ ਹੀ ਨਹੀਂ ਹੁੰਦਾ ਸੀ। ਹੁਣ ਉਹ ਸਾਰਾ ਥੱਲੋਂ ਰੇਤਾ ਨਿਕਲ ਆਈ ਹੈ ਤੇ ਜਿਹੜਾ ਹੈ ਵਿਸਾਖੀ ਦੇ ਉੱਤੇ ਪਿੰਡ ਜਿਹੜਾ ਹੈਗਾ ਧੂਗੜੀ, ਉੱਥੇ ਜਿਹੜਾ ਹੈਗਾ ਜਿਹੜਾ ਉਧਰ ਨੂੰ ਅਖੰਡ ਪਾਠ ਵੀ ਹੋਣਾ, ਸੰਗਤਾਂ ਉੱਥੇ ਇਸ਼ਨਾਨ ਵੀ ਕਰਨੀ ਆ, ਉੱਥੇ ਫਿਰ ਆ ਕੇ ਦੇਖ ਲਓ। ਜਿੱਥੇ ਅਸੀਂ ਕਿਹਾ ਅਸੀਂ ਉੱਥੇ ਹੁਣ ਵੀ ਜ਼ਿੰਮੇਵਾਰ ਆ, ਪਰ ਜਿੱਥੇ ਅਸੀਂ ਕਹਿ ਹੀ ਨਹੀਂ ਰਹੇ ਉਹਨਾਂ ਦੇ ਸਾਰੇ ਜਿਹੜੇ ਹੈਗੇ ਆ ਮਾਲਵੇ 'ਚ ਥੋੜੀਆਂ ਜਿਹੜੀਆਂ ਡਰੇਨਾਂ ਵਗੰਦੀਆਂ, ਉਹਨਾਂ ਦਾ ਹਰ ਥਾਂ ਹੀ ਜਿਹੜਾ ਹੈਗਾ ਹਰ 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 ਡਰੇਨ ਦੇ ਵਿੱਚ ਗੰਦਾ ਪਾਣੀ ਪੈ ਰਿਹਾ। ਜਿੰਨਾ ਅਸੀਂ ਕਹਿ ਰਹੇ ਆ ਉਹਦੇ ਉੱਤੇ ਕੋਈ ਹੋਵੇ, ਜਦੋਂ ਮਰਜ਼ੀ ਉੱਥੇ ਆ ਜਾਣ, ਭੂੰਦੜੀ ਪਿੰਡ ਜਿਹੜਾ ਆਣ ਕੇ ਉੱਥੇ ਚੈੱਕ ਕਰ ਲੈਣ, ਸਾਡੇ ਤੋਂ ਬਿਨਾਂ ਵੀ ਉੱਥੇ ਜਾ ਸਕਦੇ ਆ। ਜਿਹੜੇ ਗੋਹੇ ਪੈਂਦੇ ਸੀ ਉਹਨਾਂ ਨੂੰ ਬੇਨਤੀ ਕਰਕੇ ਬੰਦ ਕਰਾਇਆ, ਲਗਾਤਾਰ ਲੱਗੇ ਹੋਏ ਆ। ਤੇ ਜਿੱਦਣ ਸਾਫ਼ ਹੋ ਗਿਆ ਬੁੱਢਾ ਦਰਿਆ, ਉਦੋਂ ਅਸੀਂ ਕਵਾਂਗੇ ਤੇ ਉਦੋਂ ਫਿਰ ਚੈੱਕ ਵੀ ਕਰ ਸਕਦੇ, ਕੋਈ ਪ੍ਰੋਬਲਮ ਨਹੀਂ।
ਕਿੰਨਾ ਕੁ ਸਮਾਂ ਹੋਰ ਲੱਗੇਗਾ ਬਾਬਾ ਜੀ?
ਨਹੀਂ, ਅਸੀਂ ਕੋਈ ਇਹੋ ਜਿਹਾ ਦਾਅਵਾ ਕਰਦੇ ਹੀ ਨਹੀਂ। ਅਸੀਂ ਪਹਿਲੇ ਦਿਨ ਤੋਂ ਕਿਹਾ ਲੱਗੇ ਹੋਏ ਆ ਤੇ ਆਸ ਕਰਦੇ ਆ ਬਹੁਤ ਛੇਤੀ ਕੋਈ ਸਾਲਾਂ ਬੱਧੀ ਨਹੀਂ, ਛੇਤੀ ਇਹਦੇ ਰਿਜ਼ਲਟ ਆਉਣਗੇ, ਕਿਉਂਕਿ ਦਾਅਵਾ ਕਰ ਦੇਣਾ ਮਗਰੋਂ ਨਾ, ਫਿਰ ਉਹ ਬੰਦਾ ਫਸ ਜਾਂਦਾ। ਸੋ ਇਸ ਵਾਸਤੇ ਅਸੀਂ ਆਪਣੀ ਜਿੰਨੀ ਮਿਹਨਤ ਆ, ਜਿਹੜਾ ਕਹਿੰਦੇ ਜਿਹੜਾ ਘਾਟ ਬਣਾ ਰਹੇ ਆ, ਜਿਹੜੇ ਉੱਥੇ ਲੱਗੇ ਹੋਏ ਆ ਦਿਨ ਰਾਤ, ਅਸੀਂ ਤਾਂ ਕਹਿੰਦੇ ਕੱਲ ਨੂੰ ਸਾਫ਼ ਹੋਵੇ, ਪਰ ਉਹਦੇ ਵਾਸਤੇ ਜਿਹੜਾ ਹੈਗਾ ਹਰ ਚੀਜ਼ ਦਾ ਜਿਹੜਾ ਹੈਗਾ, ਜਿੰਨਾ ਚਿਰ ਅਸੀਂ ਉਹਦਾ ਬਦਲ ਨਹੀਂ ਦਿੰਦੇ, ਪਿੰਡਾਂ ਦੇ ਪਾਣੀ ਬੰਦ ਹੀ ਨਹੀਂ ਹੋਣੇ ਸੀ, ਭਾਵੇਂ ਜਿੰਨੇ ਮਰਜ਼ੀ ਜੋ ਉੱਥੇ ਮਰਜ਼ੀ ਰੌਲਾ ਪਾਈ ਜਾਓ। ਹੁਣ ਉਹਨਾਂ ਦਾ ਪ੍ਰਬੰਧ ਕਰ ਦਿੱਤਾ, ਡੇਅਰੀਆਂ ਵਾਲਿਆਂ ਦਾ ਪ੍ਰਬੰਧ ਹੋ ਗਿਆ, ਉਹਨਾਂ ਨੂੰ ਪੰਜ ਖੇਤ ਦੇ ਦਿੱਤੇ ਗੋਹਾ ਸੁੱਟਣ ਵਾਸਤੇ, ਉਹਨਾਂ ਦੇ ਪਿੰਡਾਂ ਨੂੰ ਜਿਹੜੇ ਹੈਗੇ ਉਹ ਵੈਕੂਮ ਪੰਪ ਦੇ ਦਿੱਤੇ, ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਲੋੜ ਆ ਤਾਂ ਉਹਨੂੰ ਵਰਤ ਸਕਦਾ। ਸੋ ਉੱਥੇ ਜਿਹੜੇ ਦੋ ਪਿੰਡਾਂ ਦਾ ਪਾਣੀ ਸੀ, ਉਹਨੂੰ ਜਿਹੜਾ ਹੈਗਾ ਸਤਾਰਾਂ ਲੱਖ ਰੁਪਈਆ ਦੇ ਦਿੱਤਾ, ਉਹ ਪਾਈਪਲਾਈਨ ਪੈ ਰਹੀ ਹੈ। ਸੋ ਉਹਦਾ ਬਦਲ ਜਿਹੜਾ ਹੈਗਾ ਜਿੰਨਾ ਚਿਰ ਆਪਾਂ ਨਹੀਂ ਦਿੰਦੇ ਤੇ ਪਾਣੀ ਡਿੱਗਦਾ, ਪਰ ਰੌਲਾ ਤਾਂ ਅਸੀਂ ਵੀ ਪਾਉਂਦੇ ਆ ਵੀ ਪੈ ਰਿਹਾ ਹਜੇ, ਅਸੀਂ ਕਦੋਂ ਕਹਿੰਦੇ ਵੀ ਪਾਣੀ ਬੰਦ ਹੋ ਗਿਆ, ਪਰ ਜਿਹੜੇ ਬੰਦ ਹੋਏ ਉਹ ਤੁਹਾਨੂੰ ਦਿਖਾ ਰਹੇ ਆ, ਪਾਣੀ ਉਹਦੇ ਵਿੱਚ ਆ ਰਿਹਾ। ਆਉਣ ਵਾਲੇ ਸਮਾਂ 'ਚ ਇਹ ਵੀ ਜਿਹੜਾ ਹੈਗਾ ਪੂਰਾ ਹੋਊਗਾ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਆ, ਬਾਬਾ ਨਾਨਕ ਕਿਰਪਾ ਕਰੇ, ਪਵਿੱਤਰ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇ, ਸਾਰੇ ਮਾਲਵਾ ਰਾਜਸਥਾਨ ਦੇ ਲੋਕ ਜਿਹੜੇ ਹੈ ਉਹ ਸਾਫ਼ ਸੁਥਰਾ ਪਾਣੀ ਉਹਨਾਂ ਤੱਕ ਪਹੁੰਚੇ। ਇਹਦੇ ਵਾਸਤੇ ਆਸਵੰਦ ਵੀ ਹੈ, ਅਰਦਾਸ ਵੀ ਕਰਦੇ ਆ ਗੁਰੂ ਦੇ ਚਰਨਾਂ 'ਚ, ਤੇ ਸਾਨੂੰ ਭਰੋਸਾ ਵੀ ਉਹਦੇ ਤੇ ਜ਼ਰੂਰ ਜਿਹੜਾ ਹੈ ਪਵਿੱਤਰ ਬੁੱਢਾ ਦਰਿਆ ਸਾਫ਼ ਸੁਥਰਾ ਹੋਊਗਾ।